ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ badhni Kalan ਜ਼ਿਲ੍ਹਾ moga ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਅਤੇ ਸੰਤ ਬਾਬਾ ਬਲਵੀਰ ਸਿੰਘ ਜੀ ਰਣੀਏ ਵਾਲੇ, ਉਹਨਾਂ ਦਾ ਸਲਾਨਾ ਬਰਸੀ ਸਮਾਗਮ ਹੁੰਦਾ ਹੈ। ਸੋ ਇਹ ਬਹੁਤ ਹੀ ਵੱਡਾ ਜਿਹੜਾ ਜੱਗ ਹੁੰਦਾ ਹੈ। ਸੋ ਇਹ ਸੱਤ ਸਤੰਬਰ ਤੋਂ ਜੋ ਸ਼ੁਰੂ ਹੈ ਤੇ ਅਤੇ ਅੱਜ ਇੱਕੀ ਸਤੰਬਰ ਦਿਨ ਐਤਵਾਰ ਨੂੰ ਇਸ ਤੇ ਜਿਹੜੇ ਹੈ ਭੋਗ ਪੈਣੇ ਹਨ। ਤੇ ਆਓ ਆਪਾਂ ਇਹਦੇ ਦਰਸ਼ਨ ਕਰਦੇ ਹਾਂ, ਕਿਉਂਕਿ ਜੋ ਬਾਹਰ ਸੰਗਤਾਂ ਬੈਠੀਆਂ ਹਨ, ਐਨ ਆਰ ਆਈ ਵੀਰ, ਜਾਂ ਜੋ ਸੰਗਤਾਂ ਕਿਸੇ ਕਾਰਨ ਇੱਥੇ ਦਰਸ਼ਨ ਕਰਨ ਨਹੀਂ ਆ ਸਕੀਆਂ, ਸੋ ਦਰਸ਼ਨ ਕਰਨਾ ਚਾਹੁੰਦੇ ਹਨ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਤਾਈਂ ਜਿਹੜੇ ਆ ਦਰਸ਼ਨ ਕਰਾਏ ਜਾ ਸਕਣ। ਸੋ ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਮਹਾ ਜੱਗ ਦੇ ਵਿੱਚ। ਸੋ ਅੱਜ ਇੱਕੀ ਸਤੰਬਰ ਦਿਨ ਐਤਵਾਰ ਨੂੰ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਅਤੇ ਸੰਤ ਬਾਬਾ ਬਲਵੀਰ ਸਿੰਘ ਜੀ ਰਣੀਏ ਵਾਲਿਆਂ ਦੀ ਜਿਹੜੀ ਇਹ ਯਾਦ ਦੇ ਵਿੱਚ ਹਰ ਸਾਲ ਬਰਸੀ ਮਨਾਈ ਜਾਂਦੀ ਹੈ, ਉਹਨਾਂ ਦੇ ਜਿਹੜੇ ਭੋਗ ਪੈਣੇ ਹਨ। ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਬਰਸੀ ਸਮਾਗਮ ਦੇ ਵਿੱਚ।
ਵਾਹਿਗੁਰੂ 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 ਵਾਹਿਗੁਰੂ।
ਸੀ ਔਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਦੇ ਸੀ। ਉਹ ਕਹਿੰਦੇ ਸੀ ਪਹਿਲਾਂ ਬਸਤਰ ਸਾਫ਼ ਕਰਨੇ, ਪੇਟ ਸਾਫ਼ ਕਰਨਾ ਔਰ ਇੱਕ ਜਗ੍ਹਾ ਬੈਠ ਕੇ ਲਿਖਣਾ। ਜੇ ਲਿਖਦਿਆਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਲਿਖਿਆ, ਉਬਾਸੀ ਆ ਗਈ, ਹਵਾ ਸਰ ਗਈ, ਅੱਕੜ ਮੋਛਾ ਆ ਗਿਆ ਜਾਂ ਨਿੱਛ ਆ ਗਈ ਤੇ ਲਿਖਣਾ ਛੱਡ ਦੇਣਾ, ਫਿਰ ਦੁਬਾਰਾ ਜਾਣਾ, ਇਸ਼ਨਾਨ ਕਰਨਾ, ਬਸਤਰ ਬਦਲਨੇ ਤੇ ਫਿਰ ਆ ਕੇ ਮੁੜ ਕੇ ਲਿਖਣਾ। ਕੀ ਅੱਜ ਇੰਨੀ ਸੁੱਚ ਹੈ ਕਿਤੇ? ਹਜ਼ਾਰਾਂ ਦੀ ਗਿਣਤੀ ਪ੍ਰੈਸ ਕੱਢ ਕੇ ਸੁੱਟਦੀ ਹੈ। ਔਰ ਜਿਸ ਤਰ੍ਹਾਂ ਅਸੀਂ ਬੜੇ ਬੜੇ ਕੱਪੜਿਆਂ ਦੇ ਥਾਨ ਚੁੱਕ ਕੇ ਇਵੇਂ ਲਿਜਾ ਕੇ ਮਹਾਰਾਜ ਦੇ ਸਰੂਪ ਨੂੰ ਰੱਖ ਰਹੇ। ਜੇ ਇੱਜ਼ਤ ਕਰਨੀ, ਸਤਿਕਾਰ ਕਰਨਾ, ਮਾਣ ਕਰਨਾ ਤੇ ਮਹਾਂਪੁਰਸ਼ਾਂ ਦੇ ਪੱਲੇ ਹੈ। ਅੱਜ ਤੁਸੀਂ ਇੱਥੇ ਕੋਈ ਕਿੰਤੂ ਵਾਲਾ ਆ ਜਾਏਗਾ, ਤੁਸੀਂ ਇਹ ਵੇਖੋ ਮਹਾਰਾਜ ਦਾ ਕਿੰਨਾ ਮਿਨਾ ਠਾਠ ਜਿਹੜਾ ਹੈ ਸਾਡਾ ਬਣਦਾ ਹੈ, ਠਾਠ ਕਰਨਾ ਮਹਾਂਪੁਰਸ਼ਾਂ ਨੇ ਕੀਤਾ ਹੈ। ਤੋ ਮਹਾਂਪੁਰਸ਼ ਜਿਹੜਾ ਹੈ ਉਹ ਆਪ ਤੋਂ ਦੂਜੇ ਨੂੰ ਵੀ ਸਤਿਕਾਰ ਦਿੰਦਾ ਹੈ। ਉਹ ਕਦੇ ਨਹੀਂ ਦੇਖਦਾ ਸੰਤ ਕੌਣ ਛੋਟਾ ਹੈ ਕੌਣ ਵੱਡਾ ਹੈ। ਉਹ ਕਹਿੰਦੇ ਸੰਤ ਹੈ ਪਰਮੇਸ਼ਰ ਦਾ ਨਾਮ ਲੈਣ ਵਾਲਾ, ਉਹਨੂੰ ਸਤਿਕਾਰ ਦਿੰਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਨੇ ਸੰਤ ਦੀ ਡਿਊਟੀ ਲਾਈ ਹੈ। ਤੁਸੀਂ ਦੇਖੋ ਨਾ, ਬ੍ਰਾਹਮਣ ਪੁਰਸ਼ ਬਾਰੇ ਬਾਣੀ ਲਿਖਦੀ ਹੈ, ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ, ਜਿਹੜਾ ਬ੍ਰਹਮ ਦਾ ਚਿੰਤਨ ਕਰੇ ਉਹ ਬ੍ਰਾਹਮਣ ਹੈ, ਜਾਤੀ ਨਾਲ ਕੋਈ ਸੰਬੰਧ ਨਹੀਂ। ਸੋ ਖੱਤਰੀ ਜੋ ਕਰਮਾਂ ਕਾ ਸੂਰ, ਪੁੰਨ ਦਾਨ ਕਿਆ ਕਰੇ ਸਰੀਰ, ਜਿਹੜਾ ਆਪਣੇ ਆਪ ਨੂੰ ਧਰਮ ਬਦਲੇ, ਦੇਸ਼ ਬਦਲੇ, ਸ਼ਾਨ ਬਦਲੇ, ਨਿਛਾਵਰ ਕਰ ਦੇਵੇ, ਉਹ ਖੱਤਰੀ ਹੈ। ਪਰੰਤੂ ਸੰਤ ਕੀ ਕਰੇ? ਸੰਤ ਵਾਸਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਸੰਤ ਵਾਸਤੇ ਬੜਾ ਸੌਖਾ ਕਦਮ ਦੱਸਿਆ ਕਿ ਸਾਜਨ ਸੰਤ, ਤੁਸੀਂ ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਹੋ, ਸਾਜਨ ਸੰਤ ਕਰੋ ਇਹੋ ਕਾਮ। ਕਿਹੜਾ ਕੰਮ ਕਰਨਾ? ਅਵਰ ਤਿਆਗ ਜਪੋ ਹਰ ਨਾਮ, ਈਸ਼ਵਰ ਦਾ ਨਾਮ ਜਪਣਾ। ਫਿਰ ਸਿਮਰ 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 ਸੁਖ ਪਾਵੋ, ਆਪ ਜਪੋ ਅਵਰੈ ਨਾਮ ਜਪਾਵੋ। ਸੰਤ ਬਾਬਾ ਪ੍ਰਦੀਪ ਸਿੰਘ ਮਹਾਰਾਜ, ਜੇ ਉਹਨਾਂ ਨੇ ਆਪਣੇ ਮਹਾਂਪੁਰਸ਼ਾਂ ਦੀ ਬਰਸੀ ਮਨਾਉਣੀ ਹੈ ਤਾਂ ਉਹ ਆਰਾਮ ਨਾਲ ਛੋਟੇ ਤਰੀਕੇ ਨਾਲ ਮਨਾ ਸਕਦੇ ਨੇ, ਇੰਨਾ ਵੱਡਾ ਰੂਪ ਕਿਉਂ ਦਿੱਤਾ? ਇਸ ਕਰਕੇ ਕਿ ਇਲਾਕੇ ਦੀ ਸੰਗਤ ਆਏ, ਉਹ ਨਾਮ ਬਾਣੀ ਸੁਣੇ, ਕੀਰਤਨ ਸੁਣੇ, ਕਥਾ ਸੁਣੇ ਔਰ ਸੁਣ ਕੇ ਉਹ ਅੱਖਰ ਹਿਰਦੇ 'ਚ ਵਸਾਏ, ਉਹਨਾਂ ਦਾ ਜੀਵਨ ਸਫਲ ਹੋ ਜਾਏ। ਸੰਤ ਦਾ ਕੰਮ ਹੈ ਕਿ ਉਹ ਇਸ ਪਾਸੇ ਸੰਗਤਾਂ ਨੂੰ ਜੋੜੇ, ਪਰਮੇਸ਼ਰ ਦੇ ਨਾਮ ਨਾਲ ਜੋੜੇ। ਇਸ ਵਾਸਤੇ ਇਹ ਜਿਤਨੇ ਵੀ ਪਰਾਕਰਮ ਕੀਤੇ ਜਾਂਦੇ ਨੇ, ਇਹ ਵੱਡੇ ਵੱਡੇ ਸਮਾਗਮ ਆਯੋਜਿਤ ਕੀਤੇ ਜਾਂਦੇ ਨੇ, ਬੜੇ ਬੜੀਆਂ ਗੁਰਮਤਿ ਦੀਆਂ ਸਭਾਵਾਂ ਕੀਤੀਆਂ ਜਾਂਦੀਆਂ ਨੇ, ਕੇਵਲ ਸੰਤ ਨੂੰ ਕੋਈ ਲੋੜ ਨਹੀਂ। ਸੰਤ ਤਾਂ ਸਵੇਰੇ ਬੈਠਦਿਆਂ, ਉੱਠਦਿਆਂ, ਸੌਂਦਿਆਂ, ਜਾਗਦਿਆਂ ਪਰਮੇਸ਼ਰ ਦਾ ਨਾਮ ਲੈਂਦਾ। ਸੰਤ ਕੋਲ ਤਾਂ ਬਤਾਓ ਖਜ਼ਾਨਾ ਜਮ੍ਹਾਂ, ਪਰ ਉਹ ਖਜ਼ਾਨਾ ਵੰਡਦਾ। ਮੈਂ ਇੱਕ ਛੋਟੀ ਜਿਹੀ ਘਟਨਾ ਤੁਹਾਨੂੰ ਦੱਸਣ ਲੱਗਿਆ। ਮੇਰੇ ਪਿੰਡ ਦਾ ਇੱਕ ਵਕੀਲ ਸੀ, ਉਹਦਾ ਪਿਤਾ ਬਿਮਾਰ ਹੋ ਗਿਆ। ਉਹ ਮੇਰੇ ਕੋਲੋਂ ਅਦਰਵੈਦ ਜੀ ਦੀਆਂ ਕਿਤਾਬਾਂ ਲਿਜਾ ਕੇ ਪੜ੍ਹਦਾ ਸੀ। ਦਵਾਈ ਬਣਾ ਕੇ ਇੱਕ ਮਹੀਨਾ ਆਪਣੇ ਬਾਪ ਨੂੰ ਦਵਾਈ ਦਿੰਦਾ ਰਿਹਾ। ਜਦੋਂ ਮਹੀਨੇ 'ਚ ਠੀਕ ਨਾ ਹੋਇਆ, ਉਹ ਸ਼ਾਮ ਦੇ ਵੇਲੇ ਮੇਰੇ ਕੋਲ ਆਇਆ। ਮੈਨੂੰ ਕਹਿੰਦਾ, ਬਾਬਾ ਜੀ ਮੇਰੇ ਪਿਤਾ ਜੀ ਬਿਮਾਰ ਹੈ, ਠੀਕ ਨਹੀਂ ਹੁੰਦੇ। ਮੈਂ ਕਿਹਾ ਕਿੰਨਾ ਚਿਰ ਹੋ ਗਿਆ? ਕਹਿੰਦਾ ਇੱਕ ਮਹੀਨਾ ਹੋ ਗਿਆ। ਮੈਂ ਜਦੋਂ ਦਵਾਈ ਦੇਣ ਲੱਗਿਆ ਨਾ, ਉਹ ਕਹਿੰਦਾ ਜੀ ਇਹ ਦਵਾਈ ਤਾਂ ਮੈਂ ਇੱਕ ਮਹੀਨਾ ਦਿੱਤੀ ਹੈ ਇਹਨੂੰ, ਠੀਕ ਨਹੀਂ ਹੋਇਆ। ਇੰਨੀ ਗੱਲ ਹੈ? ਕਹਿੰਦਾ ਹਾਂ। ਮੈਂ ਕਿਹਾ ਐਉਂ ਦੱਸ, ਇੱਕ ਮਹੀਨੇ 'ਚ ਪਰਮੇਸ਼ਰ ਦਾ ਨਾਮ ਕਿੰਨਾ ਲਿਆ, ਕਿੰਨੀ ਵਾਰੀ ਸਤਿਨਾਮ ਵਾਹਿਗੁਰੂ ਕਿਹਾ? ਉਹ ਭਲਿਆ ਲੜਾਈ ਤਾਂ ਖੇਤ ਵਿੱਚ ਹੁੰਦੀ ਹੈ ਤੇ ਤੂੰ ਵਕੀਲ ਕਹਿੰਦਾ ਵੀ ਲੜਾਈ ਗਲੀ 'ਚ ਹੋਈ ਹੈ, ਮਾਰੀ ਤਲਵਾਰ ਹੁੰਦੀ ਤੂੰ ਕਹਿੰਦਾ ਇੱਟ ਮਾਰੀ ਹੈ। ਜਦੋਂ ਤੂੰ ਝੂਠ ਦਾ ਹੀ ਪੱਲਾ ਖੜਾ ਕਰਨਾ, ਤੂੰ ਹਜ਼ਾਰ ਦਿਨ ਦਵਾਈ ਦੇ ਦੇ, ਕੋਈ ਫਰਕ ਨਹੀਂ ਪੈਣਾ। ਪਰ ਸੰਤ ਜਦੋਂ ਦਵਾਈ ਦਿੰਦਾ, ਉਹਨਾਂ ਪਹਿਲਾਂ ਪਰਮੇਸ਼ਰ ਦਾ ਨਾਮ ਲੈਣਾ, ਫਿਰ ਦਵਾਈ ਦੇ ਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਅੱਗੇ ਬੇਨਤੀ ਕਰਨੀ ਹੈ, ਪਾਤਸ਼ਾਹ ਇਹਨੂੰ ਰਾਜੀ ਰੱਖੀ। ਸਿੱਖ ਕੌਮ ਨੂੰ ਇਸ ਗੱਲ ਦਾ ਫਖਰ ਹੈ, ਜਦੋਂ ਅਸੀਂ ਦੋ ਵੇਲੇ ਅਰਦਾਸ ਕਰੀਏ, ਤਿੰਨ ਵੇਲੇ ਅਰਦਾਸ ਕਰੀਏ, ਅਸੀਂ ਉਸ ਅਰਦਾਸ ਵਿੱਚ ਕਦੇ ਨਹੀਂ ਕਿਹਾ ਮੇਰੇ ਪਰਿਵਾਰ ਦਾ ਭਲਾ ਹੋਵੇ, ਮੇਰੇ ਸਰੀਰ ਦਾ ਭਲਾ ਹੋਵੇ, ਮੇਰੇ ਪਿੰਡ ਦਾ ਭਲਾ ਹੋਵੇ। ਕਦੇ ਵੀ ਅਰਦਾਸ ਵਿੱਚ ਸਿੱਖਾਂ ਦੀ ਅਰਦਾਸ ਇਹ ਸ਼ਬਦ ਨਹੀਂ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਦੇ ਚ ਮਨੁੱਖਤਾ ਮਾਤਰ ਸਾਰੀ ਆ ਜਾਂਦੀ ਹੈ। ਕੋਈ ਇਹ ਨਹੀਂ ਵੀ ਸਿੱਖ ਨੇ ਕੀਤੀ ਹੈ, ਮੁਸਲਮਾਨ ਮੁਹੰਮਦ ਨੇ ਕੀਤੀ ਹੈ, ਬਲਕਿ ਪ੍ਰਾਣੀ ਮਾਤਰ ਵਾਸਤੇ ਗੁਰੂ ਨਾਨਕ ਦੇ ਘਰ ਵਿੱਚ ਅਰਦਾਸ ਕੀਤੀ ਜਾਂਦੀ ਹੈ। ਤਾਂ ਮੈਂ ਸਮਝਦਾ ਅਜੇ ਬਹੁਤ ਵਿਦਵਾਨ ਲੋਕ ਬੋਲਣ ਵਾਲੇ ਨੇ। ਮਹਾਂਪੁਰਸ਼ਾਂ ਦਾ ਇੱਕ ਕਰਤੱਵ ਜਿਹੜਾ ਹੈ ਕਿ ਆਪ ਜਪਣਾ, ਦੂਜੇ ਨੂੰ ਜਪਾਉਣਾ, ਉਹ ਮਹਾਂਪੁਰਸ਼ ਪੂਰਾ ਕਰ ਰਹੇ ਨੇ। ਸਵਾਮੀ ਪ੍ਰਦੀਪ ਸਿੰਘ ਮਹਾਰਾਜ ਜੀ ਬੜੇ ਉਦਮੀ ਨੇ, ਬੜੇ ਨਿਜ਼ਮਬੱਧ ਜੀਵਨ ਬਤੀਤ ਕਰਨ ਵਾਲੇ ਨੇ, ਸੇਵਾ ਭਾਵਨਾ ਵਾਲੇ ਨੇ, ਔਰ ਉਹ ਸੇਵਾ ਕਰਦੇ ਵੀ ਆਪਣੇ ਤਨੋਂ ਮਨੋਂ ਮਨੁੱਖਤਾ ਦੀ ਸੇਵਾ ਕਰਦੇ ਨੇ। ਮੈਂ ਸਮਝਦਾ ਇਹ ਇੱਕ ਵੱਡਾ ਗੁਣ ਹੈ ਕਿ ਆਪ ਤੋਂ ਛੋਟੇ ਨੂੰ ਵੀ, ਆਪ ਤੋਂ ਵੱਡੇ ਨੂੰ ਵੀ ਸਾਰਿਆਂ ਨੇ ਇੱਕੋ ਜਿਹਾ ਪ੍ਰੇਮ ਕਰਨਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਨੌ ਪ੍ਰਕਾਰ ਦੀ ਭਗਤੀ ਦਾ ਜ਼ਿਕਰ ਕੀਤਾ ਵਿਦਵਾਨ ਲੋਕਾਂ ਨੇ। ਨਵਧਾ ਪ੍ਰਕਾਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਵਚਨ ਆਉਂਦਾ, ਹਰ ਭਗਤ ਨਵੈ ਪ੍ਰਕਾਰਾ। ਹਰੀ ਦੀ ਭਗਤੀ, ਈਸ਼ਵਰ ਦੀ ਭਗਤੀ ਨੌ ਪ੍ਰਕਾਰ ਦੀ ਹੈ, ਨੌ ਤਰ੍ਹਾਂ ਦੀ ਹੈ। ਉਹਦੇ ਵਿੱਚੋਂ ਸਭ ਤੋਂ ਜਿਹੜੀ ਸ਼੍ਰੇਸ਼ਟ ਭਗਤੀ ਹੈ ਉਹ ਪ੍ਰੇਮਾ ਭਗਤੀ ਹੈ, ਸਭ ਨਾਲ ਪ੍ਰੇਮ ਕਰਨਾ। ਔਰ ਪ੍ਰੇਮ ਇੱਕ ਐਸਾ ਜਾਲ ਹੈ ਜਿਹਦੇ ਵਿੱਚ ਸਾਰੇ ਸਮੋ ਜਾਂਦੇ ਨੇ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਇੱਥੇ ਹੀ ਉਹਨਾਂ ਮਹਾਂਪੁਰਸ਼ਾਂ ਨੂੰ ਜਿਨ੍ਹਾਂ ਨੇ ਇਸ ਪਵਿੱਤਰ ਜਗ੍ਹਾ ਵਿੱਚ ਬੈਠ ਕੇ ਬੰਦਗੀ ਕੀਤੀ ਹੈ, ਇਸ ਧਰਤੀ ਦੇ ਕਣ ਕਣ ਨੂੰ ਉਹਨਾਂ ਨੇ ਬੰਦਗੀ ਨਾਲ ਸਰਸਾਰ ਕਰ ਦਿੱਤਾ। ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਹੇਸ਼ ਮੁਨੀ ਜੀ ਮਹਾਰਾਜ ਔਰ ਸਤਿਕਾਰਯੋਗ ਸੰਤ ਬਾਬਾ ਰਣੀਆਂ ਵਾਲੇ ਸੰਤ ਬਾਬਾ ਬਲਬੀਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਤੁਸੀਂ ਸਿਮਰਤੀ ਚ ਬੈਠੇ ਹੋ, ਉਹਨਾਂ ਨੂੰ ਲੱਖ ਲੱਖ
ਤੇਜਾ ਸਿੰਘ ਜੀ ਐਮ ਏ ਖੁੱਡੇ ਵਾਲੇ, ਜੋ ਕਿ ਨਿਰਮਲੇ ਸੰਪਰਦਾ ਦੇ ਮਹਾਨ ਵਿਦਵਾਨ
ਹੋਇਆ ਔਰ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪ੍ਰਦੀਪ ਸਿੰਘ ਮਹਾਰਾਜ ਜੀ ਨੂੰ ਨਮਸਕਾਰ ਕਰਦਾ ਹੋਇਆ ਸਮੂਹ ਪ੍ਰੰਤ ਮੰਡਲੀ ਨੂੰ ਔਰ ਸਮੂਹ ਸਾਧ ਸੰਗਤ ਨੂੰ ਫਤਿਹ ਬੁਲਾਉਂਦਾ ਬਾਣੀ ਨੂੰ ਵਿਰਾਮ ਦੇ ਰਿਹਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉ ਮੀਨਾ ਜਿਉ ਮੀਨਾ ਜਲ ਸਿਉ ਇਕ ਘਾਟੋ, ਰਾਮ ਨਾਮ ਸੰਗ ਲੀਹਨ ਜਿਉ।
ਮੀਤਾ ਜਲ ਸਿਉ ਉਰ ਗਾਨੋ, ਜਿਉ ਮੀਤਾ ਜਲ ਸਿਉ ਉਰ ਗਾਨੋ, ਰਾਮ ਨਾਮ ਸਗਲੀ ਮਨੋ। ਰਾਮ ਨਾਮ ਸਗਲੀ ਮਨੋ। ਨਾਨਕ ਸੰਤ ਚਾਤ੍ਰਿਕ ਕੀ ਨਿਆਈ। ਨਾਨਕ ਸੰਤ ਚਾਤ੍ਰਿਕ ਕੀ ਨਿਆਈ। ਨਾਨਕ ਸੰਤ ਚਾਤ੍ਰਿਕ ਕੀ ਨਿਆਈ। ਚਾਤ੍ਰਿਕ ਕੀ ਨਿਆਈ।
ਹਾਂਜੀ, ਕਿਸ ਤਰ੍ਹਾਂ ਦੀ ਲੱਗੀ ਵੀਡੀਓ? ਸੋ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜਿਸ ਦੇ ਨਾਲ ਸਾਨੂੰ ਹੌਸਲਾ ਮਿਲਦਾ ਏ ਤਾਂ ਕਿ ਅਸੀਂ ਤੁਹਾਡੇ ਵਾਸਤੇ ਅੱਗੇ ਤੋਂ ਵੀ ਹੋਰ ਵੀ ਚੰਗੇ ਚੰਗੇ ਵੀਡੀਓ ਲੈ ਕੇ ਆ ਸਕੀਏ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।